ਅਸੀਂ ਅੱਜ ਤਿੰਨੋਂ ਇਕੱਠੇ ਹੋਏ ਦੋਸਤੋ, ਤੁਹਾਨੂੰ ਦੱਸ ਦਈਏ, ਸੋਨਾਲੀ, ਜੱਸੀ ਤੇ ਮੈਂ, ਕਿ ਰੇਡਿਓ ਸਾਡੇਆਲਾ ਤੇ ਐਨਜ਼ੈਡ Punjabi News, ਇਹ ਦੋਨੋਂ ਮੀਡੀਆ ਰਲ ਕੇ ਦਿਸ ਸੰਡੇ ਯਾਨੀ ਕਿ 26 ਅਕਤੂਬਰ ਨੂੰ ਸ਼ਾਮ ਨੂੰ
ਅਕਤੂਬਰ 7 ਵਜੇ ਤੋਂ A1 Event Center, 733 Great South Road, Papatoetoe Diwali the event ਹੋ ਰਿਹਾ। ਰੇਡਿਓ ਸਾਡੇਆਲਾ ਤੇ ਐਨਜ਼ੈਡ Punjabi News ਦੇ ਵੱਲੋਂ ਇੱਕ ਬੜਾ ਵਧੀਆ ਇਨੀਸ਼ੀਏਟਿਵ ਲਿਆ ਗਿਆ।
ਸਭ ਤੋਂ ਬੈਸਟ ਚੀਜ਼ ਇਵੈਂਟ ਦੀ ਹੋਣ ਵਾਲੀ ਵੀ ਸਾਡੇ ਬੜੇ ਖਾਸ ਗੈਸਟ ਇਸ ਇਵੈਂਟ ਤੇ ਆਉਣ ਵਾਲੇ ਨੇ, ਰੇਸ਼ਮ ਸਿੰਘ ਅਨਮੋਲ, ਸਾਰੇ ਜਾਣਦੇ ਹੀ ਹੋਣੇ ਹੈ ਨਾ, ਕਿਉਂਕਿ ਮੈਂ ਜਿੱਥੇ ਤੱਕ ਉਹਨਾਂ ਨੂੰ ਦੇਖਿਆ ਹੈ, ਕਿਸਾਨੀ ਅੰਦੋਲਨ ਤੋਂ ਲੈ ਕੇ ਹੁਣ ਤੱਕ ਲਾਡੀ ਜੀ ਉਹਨਾਂ ਨੇ ਬਹੁਤ Punjab ਦਾ ਮਤਲਬ ਕੀਤਾ ਹੈ।
ਦੀਵਾਲੀ ਜਿਹੜਾ ਇਸ 2025 ਮਨਾਉਣ ਦਾ ਐਨਜ਼ੈਡ Punjabi ਤੇ ਰੇਡਿਓ ਸਾਡੇਆਲਾ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿਹੜੇ ਹੜ੍ਹ ਆਏ ਸੀਗੇ, ਹੜ੍ਹ ਪ੍ਰਭਾਵਿਤ ਹੋਏ ਸੀ, ਬਹੁਤ ਵੱਡੇ ਪੱਧਰ ਤੇ ਸਾਡੇ ਬਜ਼ੁਰਗਾਂ ਦਾ, ਭੈਣ ਭਰਾਵਾਂ ਦਾ ਨੁਕਸਾਨ ਹੋਇਆ। ਖਾਸ ਕਰਕੇ ਮਾਝੇ ਦੀ ਗੱਲ ਕਰਦੇ ਹਾਂ, ਮਾਲਵੇ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲ ਕਦਮੀ ਕੀਤੀ ਸੀ ਰੇਸ਼ਮ ਸਿੰਘ ਅਨਮੋਲ ਨੇ। ਉਹ ਇੱਕ ਐਸਾ ਹੀਰਾ ਹੈ Punjab ਦਾ, ਹਰਿਆਣਾ Punjab ਦਾ ਇੱਕ ਐਸਾ ਹੀਰਾ ਹੈ ਕਿ ਜਿਹਨੇ ਪਹਿਲ ਕਦਮੀ ਕੀਤੀ ਤੇ ਸਾਡੀ ਵੀ ਟੀਮ ਨੇ, ਜਿੰਨੀ ਵੀ ਸਾਡੀ ਸੀਨੀਅਰ ਟੀਮ ਹੈ, ਨਾਲ ਟੀਮ ਹੈ, ਉਹਨਾਂ ਨੇ ਤੈਅ ਕੀਤਾ ਜੱਸੀ ਜੀ ਕਿ ਆਪਾਂ ਉਹਨਾਂ ਨੂੰ ਬੁਲਾ ਕੇ ਆਨਰ ਸਨਮਾਨਿਤ ਕਰੀਏ ਤਾਂ ਕਿ ਸਾਡੀ ਜਿਹੜੀ ਪੰਜਾਬੀਅਤ ਉਹ ਜਿੰਦਾਬਾਦ ਰਹੇ। 26 ਤਰੀਕ ਦਿਨ ਐਤਵਾਰ ਹੈ, ਸ਼ਾਮ ਨੂੰ 7 ਵਜੇ ਕਰਾਂਗੇ। ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈ ਕਿਉਂਕਿ ਸਾਰਾ ਕੁਝ ਆਲਰੇਡੀ ਬੰਦ ਹੈ, ਤਾਂ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈ। ਜੱਸੀ ਜੀ, ਸੋਨਾਲੀ ਜੀ ਸਟੇਜ ਤੇ ਹੋਣਗੇ, ਉੱਥੇ ਪਰਫਾਰਮੈਂਸ ਵੀ ਚੱਲਣਗੀਆਂ। ਐਂਟਰੀ ਤੇ ਫੂਡ ਰੇਡਿਓ ਸਾਡੇਆਲਾ ਦੇ ਵੱਲੋਂ, ਐਨਜ਼ੈਡ Punjabi News ਦੇ ਵੱਲੋਂ ਬਿਲਕੁਲ ਫ੍ਰੀ ਹੈ।
Welcome back, this is RJ Sonali, but ਅੱਜ ਮੇਰੇ ਨਾਲ ਬੜੇ ਖੂਬਸੂਰਤ ਜਿਹੇ ਦੋ ਲੋਕ ਆ। Welcome Ladi ਜੀ ਐਂਡ ਜੱਸੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੋਨਾਲੀ।
ਸਭ ਤੋਂ ਪਹਿਲਾਂ ਤੁਸੀਂ ਦੋਨੋਂ ਮੈਨੂੰ ਆ ਦੱਸੋ।
ਮੇਰੀ ਤੇ ਰਹੇਗੀ ਸਤਿ ਸ੍ਰੀ ਅਕਾਲ।
ਓ ਸੌਰੀ, ਸੌਰੀ।
ਸਤਿ ਸ੍ਰੀ ਅਕਾਲ ਜੀ ਤੁਹਾਡੇ ਦੋਨਾਂ ਨੂੰ, ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਇੱਥੇ ਬੁਲਾਇਆ, ਗੱਲਾਂ ਬਾਤਾਂ ਕਰ ਰਹੇ ਜੀ। ਬਹੁਤ ਸ਼ੁਕਰੀਆ।
ਜੀ ਜੀ ਜੀ।
ਸੌਰੀ ਲਾਡੀ ਜੀ, ਜਿੱਥੇ ਦੋ ਕੁੜੀਆਂ ਹੁੰਦੀਆਂ ਉੱਥੇ ਥੋੜਾ ਜਿਹਾ ਘੱਟ ਮੌਕਾ ਮਿਲਦਾ ਹੈ। Really sorry, really sorry.
ਕੋਈ ਗੱਲ ਨਹੀਂ।
ਓਕੇ, ਸੋ ਪਹਿਲਾਂ ਤਾਂ ਮੈਨੂੰ ਆ ਦੱਸੋ ਦੋਵੇਂ, ਹਾਊਸ the feeling ਜਦੋਂ ਆਪਾਂ ਉੱਥੇ ਬੈਠੇ ਹਾਂ, ਕਿਉਂਕਿ ਇੱਥੋਂ ਗੱਲ ਕਰਨੀ ਤਾਂ ਬੜੀ ਈਜ਼ੀ ਹੈ, ਉੱਥੋਂ ਜਵਾਬ ਦੇਣੇ ਕਿੰਨੇ ਸੌਖੇ ਤੇ ਕਿੰਨੇ ਔਖੇ ਲੱਗ ਰਹੇ?
ਵੈਸੇ ਕਾਫੀ ਔਕਵਰਡ ਲੱਗ ਰਿਹਾ, ਪਹਿਲੀ ਵਾਰ ਮੈਂ ਇੱਧਰਲੀ ਸੀਟ ਤੇ ਬੈਠੀ ਹਾਂ ਐਂਡ ਮੈਨੂੰ ਫੀਲ ਆ ਰਿਹਾ ਹੈ ਇੰਟਰਵਿਊ ਵਾਲਾ ਕਿ ਮੇਰੇ ਤੋਂ ਪੁੱਛੇ ਜਾਣਗੇ ਸਵਾਲ, ਬਟ it's alright. ਆਪਣਾ ਸਟੂਡੀਓ, ਆਪਣੀ ਵਾਈਬ ਆ, ਆਪਣੀ ਫੈਮਿਲੀ ਆ, ਆਪਣੀ ਟੀਮ ਆ, ਸੋ ਡਸਨਟ ਮੈਟਰ, ਪਰ ਵਧੀਆ ਲੱਗਦਾ ਪਿਆ, ਫੀਲਿੰਗ ਵਧੀਆ ਹੈ ਵੈਸੇ ਹੀ।
ਮੈਨੂੰ ਤਾਂ ਬੜਾ ਅੱਛਾ ਲੱਗ ਰਿਹਾ ਜੀ।
ਅੱਛਾ ਜੀ।
ਹਾਂ, ਤੁਸੀਂ ਸਵਾਲ ਕਰੋ, ਮੈਨੂੰ ਬੜਾ ਮਜ਼ਾ ਆਏਗਾ ਜੀ।
ਸੌਰੀ ਯਾਰ, ਹੁਣ ਜੱਸੀ, ਆਪਾਂ ਐਕਚੁਅਲੀ ਲੋਕਾਂ ਨੂੰ ਇਹ ਦੱਸ ਨਹੀਂ ਸਕਦੇ ਵੀ ਅਸੀਂ ਕਿਉਂ ਇੰਨਾ ਹੱਸਦੇ ਹਾਂ, because when Ladi ji is there ਨਾ, ਬਹੁਤ ਮਤਲਬ ਆਪਣੇ ਆਪ ਹੀ ਔਰਾ ਇਸ ਤਰੀਕੇ ਦਾ ਹੁੰਦਾ ਹੈ, we just start laughing. ਔਰ ਲਾਡੀ ਜੀ, your aura is on different level every time.
That's right.
ਬਹੁਤ ਸ਼ੁਕਰੀਆ ਜੀ। ਜਿੰਨੇ ਵੀ ਦਰਸ਼ਕ ਦੇਖ ਰਹੇ ਹੈ, ਸੋਨਾਲੀ ਜੀ ਐਂਡ ਜੱਸੀ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦੋਨਾਂ ਨੂੰ, ਸਾਰੇ ਇੰਟਾਇਰ ਟੀਮ ਰੇਡਿਓ ਸਾਡੇਆਲਾ ਨੂੰ ਬਹੁਤ ਬਹੁਤ ਦੀਵਾਲੀ ਦੀ ਮੁਬਾਰਕਾਂ। ਵਾਹਿਗੁਰੂ ਸਾਰਿਆਂ ਨੂੰ ਹੱਸਦਾ ਵਸਦਾ ਰੱਖੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਤੇ ਅਸੀਂ ਅੱਜ ਤਿੰਨੋਂ ਇਕੱਠੇ ਹੋਏ ਦੋਸਤੋ, ਤੁਹਾਨੂੰ ਦੱਸ ਦਈਏ, ਸੋਨਾਲੀ, ਜੱਸੀ ਤੇ ਮੈਂ, ਕਿ ਰੇਡਿਓ ਸਾਡੇਆਲਾ ਤੇ ਐਨਜ਼ੈਡ Punjabi News, ਇਹ ਦੋਨੋਂ ਮੀਡੀਆ ਰਲ ਕੇ ਦਿਸ ਸੰਡੇ ਯਾਨੀ ਕਿ 26 ਅਕਤੂਬਰ ਨੂੰ ਸ਼ਾਮ ਨੂੰ, ਵੈਨਿਊ ਦੱਸ ਦਿਓ ਜੀ।
ਅਕਤੂਬਰ ਜੀ, 26 ਅਕਤੂਬਰ ਨੂੰ ਸ਼ਾਮੀ 7 ਵਜੇ ਤੋਂ A1 Event Centre, 733 Great South Road, Papatoetoe, Diwali the event ਹੋ ਰਿਹਾ। ਰੇਡਿਓ ਸਾਡੇਆਲਾ ਤੇ ਐਨਜ਼ੈਡ Punjabi News ਦੇ ਵੱਲੋਂ ਇੱਕ ਬੜਾ ਵਧੀਆ ਇਨੀਸ਼ੀਏਟਿਵ ਲਿਆ ਗਿਆ ਕਿ ਦਿਵਾਲੀ ਦਾ ਇਵੈਂਟ ਕਰਾਈਏ ਤੇ ਇਹ ਫ੍ਰੀ ਇਵੈਂਟ ਆ। ਜਿਹੜੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਬਿਲਕੁਲ ਫ੍ਰੀ ਇਵੈਂਟ ਆ ਐਂਡ ਫ੍ਰੀ ਇਵੈਂਟ ਹੋਣ ਦੇ ਨਾਲ ਨਾਲ ਸੋਨਾਲੀ, ਖਾਣਾ ਪੀਣਾ ਵੀ ਫ੍ਰੀ ਆ।
ਜੀ।
ਤੇ ਹੋਰ ਮੈਨੂੰ ਲੱਗਦਾ ਜਿਹੜੀ ਸਭ ਤੋਂ ਬੈਸਟ ਚੀਜ਼ ਇਵੈਂਟ ਦੀ ਹੋਣ ਵਾਲੀ ਵੀ ਸਾਡੇ ਬੜੇ ਖਾਸ ਗੈਸਟ ਇਸ you know event ਤੇ ਆਉਣ ਵਾਲੇ ਨੇ, ਰੇਸ਼ਮ ਸਿੰਘ ਅਨਮੋਲ, ਸਾਰੇ ਜਾਣਦੇ ਹੀ ਹੋਣੇ ਹੈ ਨਾ, ਕਿਉਂਕਿ ਮੈਂ ਜਿੱਥੇ ਤੱਕ ਉਹਨਾਂ ਨੂੰ ਦੇਖਿਆ ਹੈ, ਕਿਸਾਨੀ ਅੰਦੋਲਨ ਤੋਂ ਲੈ ਕੇ ਹੁਣ ਤੱਕ ਲਾਡੀ ਜੀ ਉਹਨਾਂ ਨੇ ਬਹੁਤ Punjab ਦਾ ਮਤਲਬ ਕੀਤਾ ਹੈ, ਕਿਉਂਕਿ ਕੁਝ ਸਿੰਗਰਸ ਹੁੰਦੇ ਨਾ ਜਿਹੜੇ ਗਾਣਿਆਂ 'ਚ ਗੱਲਾਂ ਕਰਦੇ, ਬਟ ਮੈਨੂੰ ਲੱਗਦਾ ਵੀ Resham Singh is one of the person ਜਿਹੜੇ ਗਾਣਿਆਂ 'ਚ ਤਾਂ Punjab ਦੀ ਸਿਫਤ ਕਰਦੇ ਹੈ, ਪਰ ਉਹ ਪਰਸਨਲ ਲੈਵਲ ਤੇ ਬਹੁਤ ਜ਼ਿਆਦਾ ਹਾਰਡ ਵਰਕ ਕਰ ਰਹੇ। ਸੋ ਉਸ ਦੇ ਲਈ ਉਹਨਾਂ ਨੂੰ
ਸਾਡਾ ਦਿਵਾਲੀ ਜਿਹੜਾ ਇਸ 2025 ਮਨਾਉਣ ਦਾ ਐਨਜ਼ੈਡ Punjabi ਤੇ ਰੇਡਿਓ ਸਾਡੇਆਲਾ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿਹੜੇ ਹੜ੍ਹ ਆਏ ਸੀਗੇ, ਹੜ੍ਹ ਪ੍ਰਭਾਵਿਤ ਹੋਏ ਸੀ, ਬਹੁਤ ਵੱਡੇ ਪੱਧਰ ਤੇ ਸਾਡੇ ਬਜ਼ੁਰਗਾਂ ਦਾ, ਭੈਣ ਭਰਾਵਾਂ ਦਾ ਨੁਕਸਾਨ ਹੋਇਆ। ਖਾਸ ਕਰਕੇ ਮਾਝੇ ਦੀ ਗੱਲ ਕਰਦੇ ਹਾਂ, ਮਾਲਵੇ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲ ਕਦਮੀ ਕੀਤੀ ਸੀ ਰੇਸ਼ਮ ਸਿੰਘ ਅਨਮੋਲ ਨੇ। ਉਹ ਇੱਕ ਐਸਾ ਹੀਰਾ ਹੈ Punjab ਦਾ, ਹਰਿਆਣਾ Punjab ਦਾ ਇੱਕ ਐਸਾ ਹੀਰਾ ਹੈ ਕਿ ਜਿਹਨੇ ਪਹਿਲ ਕਦਮੀ ਕੀਤੀ ਤੇ ਸਾਡੀ ਵੀ ਟੀਮ ਨੇ, ਜਿੰਨੀ ਵੀ ਸਾਡੀ ਸੀਨੀਅਰ ਟੀਮ ਹੈ, ਨਾਲ ਟੀਮ ਹੈ, ਉਹਨਾਂ ਨੇ ਤੈਅ ਕੀਤਾ ਜੱਸੀ ਜੀ ਕਿ ਆਪਾਂ ਉਹਨਾਂ ਨੂੰ ਬੁਲਾ ਕੇ ਆਨਰ ਸਨਮਾਨਿਤ ਕਰੀਏ ਤਾਂ ਕਿ ਸਾਡੀ ਜਿਹੜੀ ਪੰਜਾਬੀਅਤ ਉਹ ਜਿੰਦਾਬਾਦ ਰਹੇ।
ਬਿਲਕੁਲ ਜੀ, ਜੀ, ਇਹ ਜ਼ਰੂਰੀ ਆ। ਮੈਨੂੰ ਲੱਗਦਾ ਕਿ ਜਦੋਂ ਕੋਈ ਵੀ ਕੁਛ ਵੀ ਕਰਦਾ ਆ, ਭਾਵੇਂ Punjab ਦੇ ਵਿੱਚ ਹੋਵੇ, ਭਾਵੇਂ Punjab ਤੋਂ ਬਾਹਰ ਹੋਵੇ, ਉਹਨਾਂ ਨੂੰ ਇੱਕ ਸਨਮਾਨ ਕਰਨਾ ਇੱਕ ਛੋਟੀ ਜਿਹੀ ਚੀਜ਼ ਆ, ਪਰ ਕਿਸੇ ਦੇ ਲਈ ਬਹੁਤ ਵੱਡੀ ਹੋ ਸਕਦੀ ਆ। ਸਾਡੇ ਲਈ ਇਹ ਬਹੁਤ ਵੱਡੀ ਚੀਜ਼ ਆ ਕਿ ਅਸੀਂ ਇੱਕ ਇਹੋ ਜਿਹੇ ਸ਼ਖਸ ਨੂੰ ਸਨਮਾਨਿਤ ਕਰਾਂਗੇ ਤਾਂ ਕਿ ਇਸ ਜਿਹੜੇ ਪ੍ਰੋਗਰਾਮ ਦੇ ਵਿੱਚ ਨਾਲੇ ਤਾਂ ਸ਼ਾਨ ਵਧੂਗੀ ਸਾਡੇ ਪ੍ਰੋਗਰਾਮ ਦੀ ਤੇ ਨਾਲ ਇੱਕ ਬਹੁਤ ਵਧੀਆ ਚੀਜ਼ ਹੋ ਜਾਊਗੀ, ਰਾਈਟ?
ਜੀ, ਇੱਕ ਹੋਰ ਅਪਡੇਟ ਕਰ ਦਈਏ ਕਿ ਉੱਥੇ ਸਟੇਜ ਤੇ ਪਰਫਾਰਮੈਂਸ ਰਹਿਣਗੀਆਂ, ਲੌਂਗ ਵੀਕਐਂਡ ਹੈ। ਬਿਲਕੁਲ। 26 ਤਰੀਕ ਦਿਨ ਐਤਵਾਰ ਹੈ, ਸ਼ਾਮ ਨੂੰ 7 ਵਜੇ ਕਰਾਂਗੇ। ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈ, ਕਿਉਂਕਿ ਸਾਰਾ ਕੁਝ ਆਲਰੇਡੀ ਬੰਦ ਹੈ। ਬਿਲਕੁਲ। ਤਾਂ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈ। ਜੱਸੀ ਜੀ, ਸੋਨਾਲੀ ਜੀ ਸਟੇਜ ਤੇ ਹੋਣਗੇ, ਉੱਥੇ ਪਰਫਾਰਮੈਂਸ ਵੀ ਚੱਲਣਗੀਆਂ। ਐਂਟਰੀ ਤੇ ਫੂਡ ਰੇਡਿਓ ਸਾਡੇਆਲਾ ਦੇ ਵੱਲੋਂ, ਐਨਜ਼ੈਡ Punjabi News ਦੇ ਵੱਲੋਂ ਬਿਲਕੁਲ ਫ੍ਰੀ ਹੈ। ਤੁਸੀਂ ਆਪਣੇ ਪਰਿਵਾਰਾਂ, ਬੱਚਿਆਂ, ਬੱਚੀਆਂ ਦੇ ਨਾਲ ਉੱਥੇ ਸਜ ਧਜ ਕੇ ਆਓ। ਰੇਸ਼ਮ ਸਿੰਘ ਅਨਮੋਲ ਦੇ ਨਾਲ ਫੋਟੋ ਕਰਾਓ, ਰੇਸ਼ਮ ਸਿੰਘ ਅਨਮੋਲ ਨੂੰ ਮਿਲੋ ਤੁਸੀਂ ਤੇ ਉਹਨਾਂ ਨੂੰ ਪਿਆਰ ਦਿਓ ਤਾਂ ਕਿ ਉਹ ਹੋਰ ਏਦਾਂ ਦੇ ਉਪਰਾਲੇ
ਬਿਲਕੁਲ ਅੱਗੇ ਕਰ ਸਕਣ ਤੇ ਅੱਗੇ ਉਹਨਾਂ ਦੇ ਨਾਲ ਨਾਲ ਅਸੀਂ ਵੀ ਖੜੇ ਹੋਈਏ, ਅਸੀਂ ਵੀ ਚੀਜ਼ਾਂ ਜਿਹੜੀਆਂ ਲੋਕਾਂ ਦੇ ਲਈ ਕਰੀਏ ਤਾਂ ਕਿ ਇਨਸਾਨੀਅਤ ਨੂੰ ਜ਼ਿੰਦਾ ਰੱਖਿਆ ਜਾ ਸਕੇ ਬੇਸਿਕਲੀ।
ਜੀ, ਬਿਲਕੁਲ।
ਤੇ ਇਸ ਦੀਵਾਲੀ ਦੇ ਇਵੈਂਟ ਦੇ ਨਾਲ ਨਾਲ ਮੈਂ ਵੀ ਆਪਣੇ ਵੱਲੋਂ ਵੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਮੁਬਾਰਕਬਾਦ ਦੇ ਦਿੰਦੀ ਹਾਂ। ਐਂਡ ਜ਼ਰੂਰ ਸਾਰੇ ਜਾਣੇ ਨੇ ਪਹੁੰਚ ਜਾਣਾ ਆ 733 Great South Road, Papatoetoe, A1 Event Centre ਤੇ ਐਤਵਾਰ ਸ਼ਾਮੀ 7 ਵਜੇ। ਸੋਮਵਾਰ ਨੂੰ ਛੁੱਟੀ ਆ, ਸੋ ਟੈਨਸ਼ਨ ਨਾ ਲਿਓ ਕਿ ਸਵੇਰੇ ਉੱਠਣਾ ਪੈਣਾ ਹੈ। ਸੋ ਆ ਕੇ ਇਸ ਖੂਬਸੂਰਤ ਜਿਹੀ ਸ਼ਾਮ ਦਾ ਜਿਹੜਾ ਹਿੱਸਾ ਤੁਸੀਂ ਜ਼ਰੂਰ ਬਣ ਜਾਣਾ ਹੈ।
ਜੀ ਸੋਨਾਲੀ ਜੀ।
ਬਿਲਕੁਲ ਜੀ, thank you so much. ਤੁਹਾਡੇ ਦੋਨਾਂ ਦਾ ਵੀ ਦਿਲੋਂ ਸ਼ੁਕਰੀਆ, ਤੁਸੀਂ ਮੇਰਾ ਸ਼ੋਅ
ਤੁਹਾਡਾ ਵੀ ਸ਼ੁਕਰੀਆ।
Thank you, Sonali.
ਸੋ ਤੁਸੀਂ ਸਾਰੇ
ਹਾਸਾ ਠੱਠਾ ਵੀ ਚੱਲਣਾ ਚਾਹੀਦਾ ਹੈ।
ਬਿਲਕੁਲ।
ਉਹ ਕਹਿੰਦੇ ਰੇਡੀਓ ਜੋਕੀ ਕਾਹਦਾ ਜਿਹੜਾ ਹਾਸਾ ਠੱਠਾ ਨਾ ਕਰੇ, ਹਨਾ?
ਬਿਲਕੁਲ।
ਹਾਸਾ, ਉਹ ਤਾਂ ਤੁਹਾਡਾ ਚਿਹਰਾ ਦੇਖੋ ਹੁਣ ਤੁਸੀਂ ਮਹਾਰਾਜ।
ਤੇ ਅਸੀਂ ਆਨਰਡ ਆ ਕਿ ਅੱਜ ਅਸੀਂ ਸੋਨਾਲੀ ਦੇ ਸ਼ੋਅ ਦੇ ਵਿੱਚ ਗੱਲਬਾਤ ਕਰ ਰਹੇ ਹਾਂ।
ਇਹ ਵੀ ਸਾਡੇ ਸੇ ਬੜੀ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਅਸੀਂ ਸੋਨਾਲੀ ਜੀ ਦੇ ਸ਼ੋਅ ਦੇ ਵਿੱਚ ਅੱਜ ਆਏ ਹਾਂ।
ਜੀ ਜੀ।
ਲਾਡੀ ਜੀ, thank you so much.
ਗੱਲਾਂ 'ਚ ਗੱਲਾਂ।
ਗੱਲਾਂ 'ਚ ਗੱਲਾਂ। Thank you so much, ਮੇਰੇ ਸ਼ੋਅ ਦੀ ਇੰਨੀ respect. Thank you, thank you so much, thank you so much.
ਅੱਛਾ, ਦਰਸ਼ਕਾਂ ਨੂੰ ਜਾਂਦੀ ਵਾਰੀ ਕੀ ਕਹਿਣਾ ਚਾਹੋਗੇ?
ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹੂੰਗੀ, thank you so much. ਬੜਾ ਵਧੀਆ ਲੱਗ ਰਿਹਾ ਤੇ ਹੋਰ ਉਸ ਤੋਂ ਵੀ ਜ਼ਿਆਦਾ ਵਧੀਆ ਲੱਗ ਰਿਹਾ ਵੀ ਦੀਵਾਲੀ ਵਾਲੇ ਦਿਨ ਤੇ ਅਸੀਂ ਸਾਰੇ India ਨੂੰ ਬੜਾ ਮਿਸ ਕਰਦੇ ਹਾਂ, ਹੈ ਨਾ? ਤੇ thanks to entire team, ਹੈ ਨਾ, ਤੇ ਇੱਥੇ ਜਿਹੜਾ ਦੀਵਾਲੀ ਦਾ ਸੈਲੀਬ੍ਰੇਸ਼ਨ ਹੈ ਹੋਣ ਵਾਲਾ ਹੈ, ਸੋ I am sure ਬਹੁਤ ਜ਼ਿਆਦਾ ਨਹੀਂ ਪਰ ਹਲਕੀ ਫੁਲਕੀ India ਵਾਲੀ ਵਾਈਬਸ ਅਸੀਂ ਜ਼ਰੂਰ ਕ੍ਰੀਏਟ ਕਰਾਂਗੇ, ਹੈ ਨਾ?
ਜੀ ਜੀ ਜੀ।
Thank you so much, ਤੁਸੀਂ ਸ਼ੋਅ ਜੁਆਇਨ ਕੀਤਾ। Thank you so much ਸਾਰਿਆਂ ਦਾ, ਜਿਹੜੇ ਸੁਣ ਰਹੇ ਨੇ, ਜਿਹੜੇ ਦੇਖ ਰਹੇ ਨੇ। Happy Diwali to all of you, ਤੇ ਮਿਲਦੇ ਆ ਇਵੈਂਟ ਦੇ ਵਿੱਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।